ਸਤਿ ਸ਼੍ਰੀ ਅਕਾਲ ਮੇਰੇ ਭੈਣੋ, ਮੇਰੇ ਵੀਰ ਭਰਾਵੋ, ਮੇਰੇ ਕਿਸਾਨ ਵੀਰੋ ਖਾਸ ਕਰਕੇ, ਤੇ ਜਿਹੜੇ ਮੇਰੇ ਵੀਰ ਆਪਣਾ ਘਰ ਦੀ ਖੇਤੀ, ਕੋਈ ਆਰਗੈਨਿਕ ਖੇਤੀ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਅੱਜ ਅਸੀਂ ਸਪੈਸ਼ਲ ਲੈ ਕੇ ਆਏ ਹਾਂ ਅਮੇਜ਼ ਆਰਗੈਨਿਕ ਪ੍ਰਾਈਵੇਟ ਲਿਮਟਿਡ ਦਾ ਬਵੇਰੀਆ ਬਸੇਨੀਆ ਕੈਮੀਕਲ, ਜਿਹੜਾ ਬ੍ਰਾਂਡ ਨੇਮ ਆਂਦਾ APOLLO ਦੇ ਨਾਂ ਤੇ। ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਦੇਣਗੇ ਸਾਡੇ ਡਾਕਟਰ ਸਾਹਿਬ ਗੁਰਮੁਖ ਸਿੰਘ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। APOLLO ਇੱਕ ਜੈਵਿਕ ਕੀਟਨਾਸ਼ਕ ਹੈ ਕਿਸਾਨ ਵੀਰੋ। ਬਵੇਰੀਆ ਬੇਸਿਨਾ ਨਾਂ ਦਾ ਇੱਕ ਇਹਦੇ ਵਿੱਚ ਬੈਕਟੀਰੀਆ ਹੈ, ਜਿਹੜਾ ਕੁਦਰਤੀ ਤਰੀਕੇ ਦੇ ਨਾਲ ਅਸੀਂ ਅਗਰ ਕੋਈ ਜ਼ਿਆਦਾ ਉੱਥੇ ਜ਼ਹਿਰਾਂ ਨਹੀਂ ਵਰਤਣਾ ਚਾਹੁੰਦੇ ਤੇ ਚਾਹੇ ਸਬਜ਼ੀ ਹੈ, ਚਾਹੇ ਕੋਈ ਫਸਲ ਹੈ ਜਾਂ ਘਰੇਲੂ ਬਗੀਚੀ ਹੈ, ਉਹਦੇ ਵਿੱਚ ਜੈਵਿਕ ਤਰੀਕੇ ਦੇ ਨਾਲ ਸੁੰਡੀ ਨੂੰ ਮਾਰਨ ਵਾਸਤੇ ਸਭ ਤੋਂ ਵਧੀਆ ਜਿਹੜਾ ਇਹ ਤਰੀਕਾ ਹੈ। ਇਹ ਬੈਕਟੀਰੀਆ ਜਿਹੜਾ ਹੈ ਆਰਗੈਨਿਕ ਤਰੀਕੇ ਦੇ ਨਾਲ ਸੁੰਡੀ ਮਾਰਦਾ ਹੈ ਤੇ ਉੱਥੇ ਆਪਾਂ ਜ਼ਹਿਰਾਂ ਤੋਂ ਵੀ ਬਚ ਸਕਦੇ ਹਾਂ। ਕਿਸੇ ਵੀ ਫਸਲ ਤੇ ਇਹਨੂੰ ਤੁਸੀਂ ਵਰਤ ਸਕਦੇ ਹੋ ਔਰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਹ। ਹਾਂ, ਇੱਕ ਚੀਜ਼ ਜ਼ਰੂਰ ਹੈ ਕਿ ਇਹਨੇ ਹੌਲੀ ਹੌਲੀ ਜਿਹੜਾ ਹੈ, ਇੱਕਦਮ ਜਿਹੜੀ ਸੁੰਡੀ ਆ ਉਹ ਨਹੀਂ ਖਤਮ ਕਰਨੀ। ਹੌਲੀ ਹੌਲੀ 2, 3, 4 ਦਿਨ ਦੇ ਵਿੱਚ ਵਿੱਚ ਜਿਹੜੀ ਹੈ ਸਾਰੀ ਸੁੰਡੀ ਦਾ ਜਿਹੜਾ ਹੈ ਖਾਤਮਾ ਕਰ ਦੇਣਾ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਘਰੇਲੂ ਬਗੀਚੀ ਦੇ ਵਿੱਚ ਵੀ, ਬਾਹਰ ਫਸਲ ਦੇ ਵਿੱਚ ਵੀ ਜੈਵਿਕ ਤਰੀਕੇ ਦੇ ਨਾਲ ਜਿਹੜਾ ਇਹਦਾ ਕੰਟਰੋਲ ਹੈ ਉਹ ਕਰ ਸਕਦੇ ਹੋ ਔਰ ਲੰਬਾ ਅਸਰ ਜਿਹੜਾ ਹੈ ਇਸ ਚੀਜ਼ ਦਾ ਰਹਿ ਸਕਦਾ ਹੈ। ਕਿਸੇ ਵੀ ਫਸਲ ਤੇ ਆਪਾਂ ਇਹਨੂੰ ਵਰਤ ਸਕਦੇ ਹਾਂ ਔਰ ਬੜੇ ਵਧੀਆ ਰਿਜ਼ਲਟ ਜਿਹੜੇ ਆ ਇਹਦੇ ਆ ਰਹੇ ਆ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।